ਉਹ ਸਾਡੀ ਵੀਡੀਓ ਬਣਾ ਰਹੇ, ਅਸੀਂ ਉਹਨਾਂ ਦੀ ਬਣਾ ਰਹੇ। ਅਸੀਂ ਭਾਈ ਦਾ ਵਲੌਗ ਬਣਾ ਰਹੇ ਹਾਂ। ਤੇ ਆ ਬਾਈ ਵੀ ਸਾਡੇ ਨਾਲ ਆ, ਇਹ ਆਏ ਜੇ ਫਿਰੋਜ਼ਪੁਰੋਂ। ਤੇ ਹੁਣ ਆ ਜਿਹੜਾ ਵਿਆਹ ਇਹ ਜਲੰਧਰ ਦਾ ਹੈਗਾ ਜੇ। ਤੇ ਗਾਇਸ ਦੇਖੋ, ਪੱਤਿਆਂ ਦੇ ਵਿੱਚ ਦੇ ਰਹੇ ਨੇ, ਕੋਈ ਡਿਸਪੋਜ਼ਲ ਨਹੀਂ ਯੂਜ਼ ਕਰ ਰਹੇ, ਪੱਤਿਆਂ ਦੇ ਵਿੱਚ ਸਰਵ ਹੋ ਰਿਹਾ ਸਾਰਾ ਕੁਝ। ਹੁਣ ਗਾਇਸ ਗੋਲ ਗੱਪੇ ਖਾਣ ਲੱਗੇ। ਆਹ ਕਿਹੜਾ ਫਲੇਵਰ ਜੀ? ਸੁੰਡ। ਸੁੰਡ, ਹਾਥੀ ਦੀ ਸੁੰਡ।
क्या बात है सर, क्या बात है सर।
ਤੇ ਗਾਇਸ ਹੁਣ ਆਪਾਂ ਫਲਿੱਪ ਚੈਲੰਜ ਕਰ ਰਹੇ ਹਾਂ। ਆਹ ਵੇਖੋ,
ਪਹਿਲਾਂ ਵੱਡੇ ਵੀਰ ਦੀ ਵਾਰੀ।
ਪਹਿਲਾਂ ਵੱਡੇ ਵੀਰ ਦੀ ਵਾਰੀ।
ਓ ਹੁਣ ਮੇਰੀ ਵਾਰੀ।
ਓ ਮਾਈ ਗॉड, ਹੁਣ ਮੇਰੇ ਭਰਾ ਦੀ ਵਾਰੀ।
ਚੱਲ ਪਹਿਲੀ ਆ ਜੀ।
ਚੱਲ ਪਹਿਲੀ ਆ ਜੀ।
ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਆਪਾਂ ਇੱਕਦਮ ਵਧੀਆ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਫਾਈਨਲੀ ਅੱਜ ਆਪਾਂ ਵਿਆਹ ਜਾ ਰਹੇ ਹਾਂ। ਸਵੇਰ ਦਾ ਟਾਈਮ ਹੋ ਗਿਆ ਜੇ ਸਾਢੇ ਅੱਠ। ਤੇ ਚਲੋ ਹੁਣ ਤੁਹਾਨੂੰ ਵੀ ਆਪਾਂ ਨਾਲ ਦੀ ਨਾਲ ਵਿਆਹ ਵਿਖਾਉਂਦੇ ਹਾਂ। ਚਲੋ ਹੁਣ ਗਾਇਜ਼ ਜਾਂਦੇ ਹਾਂ ਵਿਆਹ ਤੇ। ਤੇ ਗਾਇਜ਼ ਤੁਹਾਨੂੰ ਦੱਸ ਦਈਏ, ਬਿਆਸ ਆ ਗਏ ਹੋਏ ਆ, ਇੱਕ ਹਿਸਾਬ ਦਾ ਟੱਪ ਹੀ ਗਏ ਬਿਆਸ। ਤੇ ਵਿਆਹ ਹੈਗਾ ਜੀ ਜਲੰਧਰ। ਅੰਮ੍ਰਿਤਸਰ ਤੋਂ ਅਸੀਂ ਜਲੰਧਰ ਜਾ ਰਹੇ ਹਾਂ ਵਿਆਹ ਦੇਖਣ। ਤੇ ਵਲੌਗ ਦੇ ਐਂਡ ਤੱਕ ਜੁੜੇ ਰਹੋ। ਤੇ ਗਾਇਜ਼ ਜਿਹਦਾ ਡਰ ਸੀ ਉਹੀ ਹੋਇਆ, ਟ੍ਰੈਫਿਕ ਹੋ ਗਿਆ ਜੇ। ਦੇਖੋ ਕਿੰਨੀਆਂ ਕਿੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਆ, ਬਹੁਤ ਟ੍ਰੈਫਿਕ ਹੋਇਆ ਪਿਆ ਯਾਰ। ਤੇ ਨਾਲੇ ਨਾ ਅੱਜ ਦੇ ਦਿਨ ਭਗਵੰਤ ਮਾਨ ਗੋਇੰਦਵਾਲ ਸਾਹਿਬ ਆ ਰਿਹਾ, ਸ਼ਾਇਦ ਉਹਦੇ ਕਰਕੇ ਰਸ਼ ਹੋਵੇ, ਕੋਈ ਪਤਾ ਨਹੀਂ ਗਾਇਜ਼। ਤੇ ਲਓ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਜਲੰਧਰ, ਆਪਣੀ ਡੈਸਟੀਨੇਸ਼ਨ 'ਤੇ ਪਹੁੰਚ ਚੁੱਕੇ ਹਾਂ ਜਿੱਥੇ ਕਿ ਅਸੀਂ ਵਿਆਹ ਦੇਖਣਾ ਆ ਅੱਜ ਦਾ। ਤੇ ਬਾਕੀ ਗੱਡੀ ਆਪਾਂ ਆਪਣੀ ਬਾਹਰ ਹੀ ਰੋਡ 'ਤੇ ਪਾਰਕ ਕਰਾਂਗੇ। ਤੇ ਬਾਕੀ ਵਿਆਹ ਹੈਗਾ ਜੇ ਸਾਹਮਣੇ ਬਿਲਕੁਲ। ਤੇ ਲਓ ਵੀ ਮਿੱਤਰੋ, ਹੁਣ ਐਂਟਰੀ ਕਰਨ ਲੱਗੇ ਹਾਂ ਵਿਆਹ 'ਚ। ਤੇ ਨਾਲ ਅੱਗੇ ਮੇਰਾ ਭਰਾ ਤੇ ਨਾਲ ਸਾਡੇ ਮਾਮਾ ਜੀ ਤੇ ਆ ਸਾਹਮਣੇ ਜਿਨ੍ਹਾਂ ਦਾ ਵਿਆਹ ਆ। ਤੇ ਗਾਇਜ਼ ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾਲ ਦੀ ਨਾਲ ਹੀ ਬੈਲ ਆਈਕਨ ਨੱਪ ਦਿਓ। ਤੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵਲੌਗ ਵਧੀਆ ਲੱਗੇ, ਵਲੌਗ ਨੂੰ ਕਰਿਓ ਲਾਈਕ। ਡੋਸਾ ਖਾਣਾ? ਡੋਸਾ?
ਹਾਂਜੀ ਹਾਂਜੀ, ਡੋਸਾ ਹੀ ਖਾਂਦੇ ਆ। ਐਟਮ ਸਾਰੀ ਹੈਗੀ ਤੇ।
ਹਾਫ ਹਾਫ ਖਾ ਲੈਣੇ। ਨਹੀਂ ਚੱਲ ਪੂਰਾ ਹੀ ਚੱਕ ਲਾ। ਇੱਕ ਬਾਈ ਬਣਾ ਦੀ ਇੱਕ ਹੋਰ।
ਇਹ ਸਾਡੇ ਬਣਦੇ ਪਏ ਹੁਣ ਡੋਸੇ।
ਕਿੰਨੇ ਕਿ ਚਾਰ ਤਰ੍ਹਾਂ ਦੀ ਹੈਗੀ?
ਤੇ ਆ ਹੁਣ ਪਿਆ ਚਾਟ, ਚਾਟ ਖਾਣੇ ਹੁਣ।
ਪੰਜ ਤਰ੍ਹਾਂ ਦੀ।
ਫਲੇਵਰ ਵਾਧੂ ਆਣਾ ਗੋਲ ਗੱਪੇ 'ਚ।
ਕੋਈ ਨਹੀਂ, ਕੋਈ ਨਹੀਂ, ਬੱਚੇ ਉਹ ਬਸ ਇਹੋ ਉਮਰ ਹੁੰਦੀ ਹੈ, ਇਹੋ ਹੀ ਉਮਰ ਆ ਬਸ।
ਇੱਕ ਬਣਾ ਦੇ ਹੋਰ।
ਡੈਡੀ ਖਾਣੇ ਆ ਕੀ ਗੋਲ ਗੱਪੇ?
ਖਾ ਲੋ।
ਨਹੀਂ ਹਰਮਨ, ਤੂੰ ਖਾਣੇ? ਇਹ ਲਾ ਵਾਲਾ ਚੱਕ, ਇਸ ਤਰ੍ਹਾਂ ਦਾ ਨਹੀਂ ਹੈ।
ਤੇ ਆ ਹੋ ਗਈ ਹੈ guys plate ready. Plate guys ਹੋ ਗਈ ਹੈ ਰੈਡੀ ਹੁਣ। ਹੋਰ ਕੁਝ ਫੜਨਾ?
ਦੇਖਦੇ ਆ, ਆਜੋ ਕੋਲਡ ਡਰਿੰਕ ਪੀ ਲੈਨੇ ਆ।
ਹੂੰ ਕੋਲਡ ਡਰਿੰਕ ਉਧਰ ਲੱਗੀ ਸਾਹਮਣੇ। ਜੂਸ ਜੂਸ ਨਹੀਂ ਪੀਤਾ ਤਾਂ ਕੋਲਡ ਡਰਿੰਕ ਪੀ ਲੈਣੀ ਆ। ਔਰੇਂਜ ਜੂਸ ਨਹੀਂ ਪੀਤਾ ਹੋਣੇ ਜਿਹੜਾ ਕਿ ਪੀ ਲਿਆ, ਵੇਖੀ ਦੇਖੀ ਜਾਏਗੀ।
ਪੁੱਛ ਲੈਨੇ
ਹੋਰ ਗੜਬੜ ਨਾ ਹੋਏ ਬਾਅਦ 'ਚ ਪੇਟ 'ਚ ਜਾ ਕੇ। ਪਾਣੀ ਫੜ ਲਾ ਵੇ, ਇੱਕ ਬੋਤਲ ਪਾਣੀ ਦੀ ਫੜ ਲਾ,
ਯਾਰ, ਕੋਈ ਗੱਲ ਨੀ, ਤੈਨੂੰ ਮੈਂ ਪੈਸੇ ਦੇ ਦੂੰਗਾ, ਟੈਨਸ਼ਨ ਨਾ ਲੈ ਤੂੰ।
ਇੱਕੋ ਫੜ ਲਾ, ਬਹੁਤ ਬਹੁਤ ਆ।
ਦੋ ਬੋਤਲਾਂ ਬੜੀਆਂ।
ਚੱਲ। ਤੇ ਆ ਬਾਈ ਵੀ ਸਾਡੇ ਨਾਲ ਆ, ਇਹ ਆਏ ਜੇ ਫਿਰੋਜ਼ਪੁਰੋਂ। ਤੇ ਹੁਣ ਆ ਜਿਹੜਾ ਵਿਆਹ ਇਹ ਜਲੰਧਰ ਦਾ ਹੈਗਾ ਜੇ, ਜਲੰਧਰ ਆਏ ਆ ਹੁਣ ਸਾਰੇ। ਤੇ ਹੁਣ ਕਹਿੰਦੇ ਭਾਈ ਕਹਿੰਦੇ ਫੋਟੋਆਂ ਖਿੱਚਣੀਆਂ, ਤਿਆਰ ਸ਼ਿਆਰ ਹੋਏ ਆ। ਮੈਂ ਚਲੋ ਆਜੋ। ਹੁਣ ਬਾਹਰ ਆਏ ਆ ਪੈਲਸ ਤੋਂ,
ਚਲੋ ਖਿੱਚ ਲੈਨੇ ਫੋਟੋ ਆਜੇ।
ਕਿੱਥੇ ਖਿੱਚੀਏ ਵਧੀਆ ਜਿਹੀ ਲੋਕੇਸ਼ਨ ਹੋਵੇ।
ਆਵੇ ਬਾਹਰ ਵਿਆਹ ਵਾਲਾ ਘਰ।
ਧੁੱਪ ਵੀ ਕੜਾਕੀ ਨਿਕਲੀ, ਧੁੱਪ ਵੀ ਕੜਾਕੀ ਨਿਕਲੀ ਪਈ। ਵਿਆਹ ਵਾਲਾ ਘਰ
ਚਲੋ ਕਰੋ।
ਹੈਂ,
ਪਬਜੀ ਕੌਣ ਖੇਲਦਾ ਯਾਰ ਤੁਹਾਡੇ ਮੇਰੇ ਨਾਲ?
ਮੈਂ ਖੇਲਦਾ। ਚੱਲ ਯਾਰ ਪਹਿਲਾਂ ਬਾਈ ਦੀ ਖਿੱਚ ਫੋਟੋ।
ਆ ਬੋਤਲਾਂ
ਬੋਤਲਾਂ ਨਾਲ ਹੀ ਚੁੱਕੀ ਫਿਰਦਾ ਯਾਰ।
ਕਿੰਨੀਆਂ ਥੱਲੋਂ ਲੈਣੀ ਜੇ?
ਆ ਮੁੰਡਾ ਖਿੱਚ ਰਿਹਾ ਜੀ ਹੁਣ ਫੋਟੋ, ਧਿਆਨ ਨਾਲ ਥੱਲੇ ਨਾ ਜੀ, ਰੋਡ ਦੇ ਵਿੱਚ ਖੜਾ। ਠੀਕ ਆ, ਆ ਫੜ ਯਾਰ। ਪੋਰਟਰੇਟ ਤੇ ਖਿੱਚਦਾ ਮੈਂ ਨਹੀਂ ਨਾ, ਸਿੰਪਲ ਹੀ ਖਿੱਚ, ਵਧੀਆ ਆਏਗੀ।
ਇਹ
ਖਿੱਚਦੇ ਵਧੀਆ ਜੀ ਯਾਰ। ਤੇ ਗਾਇਸ ਧੁੱਪ ਬਹੁਤ ਤੇਜ਼ ਲੱਗੀ ਹੋਈ ਆ, ਉਹ ਦੇਖੋ ਇੱਕ ਵਾਰੀ ਸਿਖਰਾਂ ਤੇ ਪੂਰੀ ਕੜਾਕੀ ਧੁੱਪ ਲੱਗੀ ਹੋਈ ਆ। ਬਾਕੀ ਗੱਡੀ ਆਪਾਂ ਉਹ ਅਗਲੇ ਬੰਨੇ ਪਾਰਕ ਕੀਤੀ ਹੋਈ ਆ, ਅਗਲੇ ਬੰਨੇ।
ਖਿੱਚ ਲਈ ਓਏ, ਮੇਰੀ ਵੀ ਖਿੱਚਦੇ ਕਰਮਨ।
ਬਾਹਰ ਸਹੀ ਨਹੀਂ ਆ ਰਹੀ।
ਫੇਰ ਖਿੱਚ- ਅੰਦਰ ਚੱਲੀਏ।
ਅੰਦਰ ਆਇਓ ਅੰਦਰ।
ਚਲੋ ਅੰਦਰ ਆਇਓ। ਇੱਥੇ ਖੜਾ ਹੋ ਯਾਰ ਕਰਮਨ। ਹਾਂ, ਇੱਥੇ ਖਲੋ।
ਹਾਂ, ਇੱਥੇ ਸਹੀ ਆ ਰਹੀ ਆ।
ਇੱਥੇ ਵਧੀਆ ਆ ਰਹੀ ਨਾ? ਸਹੀ ਆ, ਓਕੇ ਰਿਪੋਰਟ।
ਆਏ ਚਲੋ।
ਹਾਂ, ਪੋਰਟਰੇਟ ਖਿੱਚ। ਹੂੰ, ਸੋਹਣਾ ਮੁੰਡਾ।
ਹਾਂ।
ਹਾਂ, ਠੀਕ ਆ ਗਈ।
ਵਧੀਆ।
ਵਧੀਆ। ਹੁਣ ਬਾਈ ਦੀ ਖਿੱਚ ਯਾਰ,
ਮੈਂ ਖਿੱਚਦਾ।
ਖਿੱਚ ਪੂਰੀ ਖਿੱਚ ਦੇ। ਹੁਣ ਟਿੱਕੀ ਖਾਣੀ ਹੈ ਭਾਈ?
ਹਾਂ ਹਾਂ।
ਟਿੱਕੀ ਕਰਾਈਏ ਫਿਰ ਕਰਮਨ।
ਟਿੱਕੀ ਟਿੱਕੀ।
ਟਿੱਕੀ ਟਿੱਕੀ ਤਲੀ ਆ ਰਹੀ ਹੈ, ਟਿੱਕੀ ਹੋ ਜਾ ਚਲੋ।
ਲੈ ਫੜ। ਉਧਰੋਂ ਸਪੂਨ ਚੱਕ ਕੇ
ਤੇ ਗਾਇਸ, ਜਿਹੜੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਥੋੜਾ ਜਿਹਾ ਵਲੋਗ ਚੰਗਾ ਲੱਗੇ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਕਮੈਂਟ ਕਰਿਓ। ਸੋਹਣਾ ਆ
ਹਾਂ, ਇਹਨੇ ਵੀ ਖਾਣੀ ਟਿੱਕੀ।
ਟਿੱਕੀ ਵਰਗਾ ਦਾ ਮੂੰਹ ਆ। ਨਹੀਂ ਨਹੀਂ, ਮਜ਼ਾਕ ਨਹੀਂ, ਸੌਰੀ ਸੌਰੀ।
ਨਹੀਂ ਨਹੀਂ।
ਤੇ ਗਾਇਸ, ਆ ਜੇ ਮੇਰੀ ਮਾਸੀ ਦੀ ਕੁੜੀ।
ਫੋਟੋ ਖਿੱਚਣੀ ਹੋਣੀ ਆ।
ਆ ਲਓ ਜੀ, ਹੁਣ ਹੁਣ ਖਾਣ ਲੱਗਿਆ ਆਪਾਂ ਟਿੱਕੀ। ਖਾਣੀ ਆ?
ਹਾਂ, ਮੈਂ ਹੀ ਖਾਣੀ।
ਇੱਕ ਹੋਰ ਕਰ ਦਿਓ ਚਲੋ। ਤੇ ਗਾਇਸ ਦੇਖੋ, ਪੱਤਿਆਂ ਦੇ ਵਿੱਚ ਦੇ ਰਹੇ ਨੇ, ਕੋਈ ਡਿਸਪੋਜ਼ਲ ਨਹੀਂ ਯੂਜ਼ ਕਰ ਰਹੇ, ਪੱਤਿਆਂ ਦੇ ਵਿੱਚ ਸਰਵ ਹੋ ਰਿਹਾ ਸਾਰਾ ਕੁਝ। ਪਹਿਲਾਂ ਅਸੀਂ ਉਹ ਵੀ ਖਾਧੀ, ਕੀ ਕਹਿੰਦੇ, ਚਾਟ ਖਾਧੀ, ਉਹ ਵੀ ਪੱਤਿਆਂ 'ਚ ਹੀ ਹੈ ਨਾ।
ਨਹੀਂ।
ਸਰਵਿੰਗ ਯਾਰ ਵਧੀਆ, ਡਿਸਪੋਜ਼ਲ ਨਹੀਂ ਯੂਜ਼ ਕਰਦੇ ਪਏ।
ਹਾਂ।
ਹੁਣ ਗਾਇਸ ਗੋਲ ਗੱਪੇ ਖਾਣ ਲੱਗੇ। ਆਹ ਕਿਹੜਾ ਫਲੇਵਰ ਜੀ? ਜੀਰਾ। ਜੀਰਾ ਜੀਰਾ ਟੈਸਟ ਕਰਦੇ ਆ, ਕਰ ਟੈਸਟ।
ਜੀਰਾ ਫਲੇਵਰ।
ਸਹੀ ਹੈ। ਆਹ ਕਿਹੜਾ? ਸੁੰਡ।
ਸੁੰਡ, ਹਾਥੀ ਦੀ ਸੁੰਡ।
ਹੂੰ, ਖਾ ਕੇ ਦੱਸ ਯਾਰ ਨੂੰ।
ਮੈਂ ਤਾਂ ਖਾਦਾ, ਠੀਕ ਹੀ ਹੈ।
ਖਾਦਾ? ਆ ਫੋਨ ਫੜ ਫਿਰ। ਹੂੰ,
ਕਿੱਦਾਂ ਦਾ ਆ?
ਲੂਣ ਨਹੀਂ ਬੜਾ ਜੀ, ਲੂਣ ਬੜਾ ਵਿੱਚ।
ਲੂਣੀ ਜਿਹਾ ਹੈਗਾ।
ਮਿੱਠਾ ਵਾਲਾ ਨਹੀਂ ਹੈਗਾ।
ਇੱਕ ਮਿੱਠਾ ਕਰ ਦਿਓ ਮੈਨੂੰ ਵੀ।
ਹਾਂਜੀ, ਮਿੱਠਾ ਕਰ ਦੇ। ਚਲੋ ਜੀ, ਰੋਟੀ ਠਹਿਰ ਕੇ ਨਾ ਖਾਈਏ, ਥੋੜਾ ਕੁਲਫੀ ਖਾ ਲੈਨੇ ਆ।
ਲੈ ਕੁਲਫੀ ਖਾ ਲਈ।
ਆਹ ਪਲੇਟਾਂ ਕਰਨ ਲੱਗੇ ਸੈੱਟ ਗਾਇਸ।
ਸਾਫ਼ ਕਰ ਲੈ ਯਾਰ ਇੱਕ ਵਾਰੀ, ਪਤਾ ਨਹੀਂ ਹੁੰਦਾ।
ਇੱਕ ਵਾਰੀ ਸਾਫ਼ ਕਰ ਲਓ, ਕੁਛ ਪਤਾ ਨਹੀਂ ਹੁੰਦਾ।
ਆ ਚੱਕ ਤੂੰ ਆਪਣੀ।
ਆਹ ਮੇਰੀ ਪਲੇਟ।
ਚਮਚ ਲੈ ਲਓ। ਚਮਚ।
ਤੇ ਆਹ ਸੈਲਡ ਪਾ ਲਓ ਯਾਰ, ਵਾਧੂ ਪਿਆ, ਅਚਾਰ ਵੀ ਪਿਆ।
ਆ ਵੀ ਸਾਫ਼ ਕਰ ਲੈ ਕੈਮਰਾ ਵੀ।
ਆਹ ਸਪੂਨਸ ਇੱਥੇ ਰੱਖ ਯਾਰ।
ਲਓ ਵੀਰ ਜੀ, ਲਓ ਭਾਜੀ।
ਚਮਚਾ ਵੀ ਸਾਫ਼ ਕਰ ਲੈ। ਉਹ ਸਾਡੀ ਵੀਡੀਓ ਬਣਾ ਰਹੇ, ਅਸੀਂ ਉਹਨਾਂ ਦੀ ਬਣਾ ਰਹੇ।
ਆਈ ਭਾਈ ਦਾ ਵਲੌਗ ਬਣਾ ਰਹੇ ਹਾਂ।
ਤੇ ਗਾਇਜ਼ ਕੈਮਰਾਮੈਨ ਪਹਿਲਾਂ ਸਾਡੀ ਵੀਡੀਓ ਬਣਾ ਰਹੇ ਹਨ, ਫਿਰ ਅਸੀਂ ਉਹਦੀ ਬਣਾ ਕੇ ਪਾਤੀ। ਇੱਥੇ ਕਲੋਲ ਹੋ ਗਈ। ਹੂੰ ਨਿੰਬੂ।
ਆ ਤੇ ਗਾਇਸ ਹੁਣ ਆਪਾਂ ਫਲਿੱਪ ਚੈਲੰਜ ਕਰ ਰਹੇ ਆ। ਆਹ ਵੇਖੋ,
ਪਹਿਲਾਂ ਵੱਡੇ ਵੀਰ ਦੀ ਵਾਰੀ।
ਪਹਿਲਾਂ ਵੱਡੇ ਵੀਰ ਦੀ ਵਾਰੀ।
ਓ ਹੁਣ ਮੇਰੀ ਵਾਰੀ।
ਓ ਮਾਈ ਗॉड, ਹੁਣ ਮੇਰੇ ਭਰਾ ਦੀ ਵਾਰੀ।
ਚੱਲ ਪਹਿਲੀ ਆ ਜੀ।
ਚੱਲ ਪਹਿਲੀ ਆ ਜੀ।
ਹੁਣ ਤੇਰੀ ਵਾਰੀ ਨਾ।
ਹੁਣ ਮੇਰੇ ਆ ਫੜੋ ਕੈਮਰਾ ਫੜੋ।
ਕੰਡੇ ਪਹਿਲੀਆਂ ਚ ਕੱਢੇ ਆ। ਚਲੋ ਚਲੋ, ਇੱਧਰ ਪਹਿਲੀਆਂ ਚ, ਇੱਧਰ ਪਹਿਲੀਆਂ ਚ ਕੀਤਾ ਤੇਰੇ ਭਰਾ ਨੇ।
ਤੁਸੀਂ ਭਰਾ ਵੱਡੇ ਬੰਦੇ, ਸਾਨੂੰ ਬਾਹਰ
ਹੁਣ ਬਾਹਰ ਚੱਲਦੇ ਆ ਨਾ।
ਹਾਂ
ਚੱਲਦੇ ਆ।
ਤੇ ਗਾਇਜ਼ ਰੋਟੀ ਪਾਣੀ ਖਾ ਲਿਆ ਅਸੀਂ ਤੇ ਹੁਣ ਸੈਰ ਕਰ ਰਹੇ ਆ ਇੱਕ।
ਰੋਟੀ ਜ਼ਿਆਦਾ ਹੋ ਗਈ ਸੀ।
ਹਾਂ, ਆਹ ਵੇਖੋ ਸੈਟਿੰਗ ਹੋ ਰਹੀ ਗੱਦਿਆਂ ਦੀ। ਹੁਣ ਵਿਆਹ ਤੋਂ ਰੱਜ ਰੁੱਜ ਕੇ ਗਲੀ ਚ ਆ ਗਏ ਆ।
ਗੱਦੇ ਤੁਰ ਫਿਰ ਲਈਏ, ਮੈਂ ਥੋੜਾ ਬਹੁਤਾ ਹਲਕਾ ਹੋ ਜਾਏਗਾ ਕੰਮ।
ਹਾਂ, ਥੋੜਾ ਕੰਮ ਹਲਕਾ ਕਰ ਲਈਏ, ਖਾਦਾ ਪੀਤਾ ਕਰ ਲਈਏ ਥੱਲੇ। ਤੇ ਆ ਬਾਹਰ ਨੂੰ ਇਹ ਮੇਨ ਰੋਡ।
ਇਹ ਘਰ ਦੇ ਇੱਕ ਗੇਟ ਨਹੀਂ ਹੈਗੇ, ਤਿੰਨ ਚਾਰ ਚਾਰ ਗੇਟ ਆ ਘਰ ਦੇ।
ਹਾਂ,
ਹਾਂ, ਇਹ ਪਤਾ ਨਹੀਂ ਤੀਸਰੇ ਗੇਟ ਤੇ ਨਿਕਲੇ ਆਪਾਂ ਬਾਹਰ।
ਤੀਸਰਾ ਗੇਟ। ਹਾਂ, ਤੀਸਰੇ ਗੇਟ ਤੋਂ ਨਿਕਲੇ ਆ।
मैंने नहीं बताया कुछ भी।
ਆ ਗਿਆ ਜੇ ਗਾਇਜ਼ ਰੋਡ ਤੇ।
नहीं, मैंने कुछ बताया ही नहीं तो साढ़े चार सौ की। ਹੈਲੋ, ਹਾਂਜੀ ਆਂਟੀ,
ਇੱਕ ਉਹ ਲੱਗੀ ਸਾਹਮਣੇ ਗੱਡੀ ਸਾਡੀ ਸਵਿਫਟ।
ਮੈਂ ਤਾਂ ਤੁਹਾਨੂੰ ਰੇਟ ਕੋਈ ਦੱਸਿਆ ਹੀ ਨਹੀਂ ਗੱਟੂ ਦਾ। ਅਰੇ ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਰੇਟ ਕੋਈ ਦੱਸਿਆ ਹੀ।
ਤੇ ਗਾਇਸ ਹੁਣ ਗੱਡੀ ਜਾ ਕੇ ਬਹਿ ਗਏ ਆ ਇੱਕ ਜਗ੍ਹਾ, ਮੈਂ ਟਿਕ ਕੇ ਬਹਿ ਜਾਈਏ।
ਗਾਣੇ ਲਾਈਏ।
ਹੁਣ ਗਾਣੇ ਲਾ ਕੇ ਮਾੜੇ ਮੋਟੇ ਸੁਣ ਲਈਏ।
ਹਾਂ।
ਹਾਂਜੀ।